ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਪੂਰੀ ਖਬਰ ਸੁਣਿਓ, ਐਂਡ ਤੱਕ ਵੀਡੀਓ ਜ਼ਰੂਰ ਸੁਣ ਲਿਓ, ਕਿਉਂਕਿ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਐਨਐਸਏ ਤਹਿਤ ਦਿਬਰੂਗੜ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਆ। ਤੁਹਾਨੂੰ ਦੱਸ ਦੇ, ਇਹ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਤੀਜਾ ਸਾਲ ਹੋ ਗਿਆ ਐਨਐਸਏ ਲੱਗੀ ਨੂੰ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਜਿਹੜਾ ਪਹਿਲਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ, ਉਸ ਤੋਂ ਬਾਅਦ ਜਿਹੜਾ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕਿ ਜਿਹੜਾ 4 ਹਫ਼ਤਿਆਂ ਦੇ ਵਿੱਚ ਨਿਬੇੜਾ ਕੀਤਾ ਜਾਵੇ ਇਹਦਾ, ਪੰਜਾਬ ਸਰਕਾਰ ਨੂੰ ਜਿਹੜਾ ਇੱਕ ਆਦੇਸ਼ ਜਾਰੀ ਕਰ ਦਿੱਤਾ ਸੀ। ਹਾਈ ਕੋਰਟ ਦੇ ਵਿੱਚ ਕੱਲ੍ਹ ਸੁਣਵਾਈ ਹੋ ਕੇ ਹਟੀ ਆ ਤੇ ਉੱਥੇ ਜਿਹੜਾ ਕਿ ਢਿੱਲੀ ਕਾਰਗੁਜ਼ਾਰੀ ਆਪਾਂ ਕਹਿ ਦਈਏ ਕਿ ਪੰਜਾਬ ਸਰਕਾਰ ਦੀ ਦੇਖਣ ਨੂੰ ਮਿਲੀ ਆ। ਪੰਜਾਬ ਸਰਕਾਰ ਨੇ ਜਿਹੜਾ ਕੋਈ ਵੀ ਉੱਥੇ ਜਵਾਬ ਦਾਖਲ ਨਹੀਂ ਕੀਤਾ ਤੇ ਇਸ ਦੇ ਤਹਿਤ ਹਾਈ ਕੋਰਟ ਵੱਲੋਂ ਜਿਹੜਾ ਕਿ ਪੰਜਾਬ ਸਰਕਾਰ ਨੂੰ ਤਾੜਨਾ ਵੀ ਜਿਹੜੀ ਕੀਤੀ ਆ ਤੇ 10,000 ਰੁਪਇਆ ਜੁਰਮਾਨਾ ਵੀ ਲਗਾਇਆ ਗਿਆ ਤੇ ਅਗਲੀ ਜਿਹੜੀ ਤਰੀਕ ਆ ਉਹ 2 ਫਰਵਰੀ ਤੇ ਪਾ ਦਿੱਤੀ ਆ। ਹੁਣ 2 ਫਰਵਰੀ ਨੂੰ ਦੇਖਦੇ ਆ ਕਿ ਪੰਜਾਬ ਸਰਕਾਰ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਨੂੰ ਲੈ ਕੇ ਕੀ ਰੁਖ ਅਪਣਾਉਂਦੀ ਆ ਜਾਂ ਉੱਥੇ ਆਪਣਾ ਜਵਾਬ ਕੀ ਦਾਖਲ ਕਰਦੀ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ 2024 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਦੇ ਵਾਸੀਆਂ ਨੇ ਜਿਹੜਾ ਕਰੀਬ 4 ਲੱਖ ਵੋਟਾਂ ਪਾਈਆਂ ਤੇ 2 ਲੱਖ ਵੋਟਾਂ ਦੇ ਪਲੱਸ ਦੇ ਨਾਲ ਜਿੱਤੇ। ਸਭ ਤੋਂ ਵੱਧ ਜਿਹੜੀਆਂ ਵੋਟਾਂ ਪਈਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਐਮਪੀ ਬਣੇ ਨੇ ਖਡੂਰ ਸਾਹਿਬ ਤੋਂ। ਪਰ ਇੱਥੇ ਜਿਹੜਾ ਲੋਕਤੰਤਰ ਦਾ ਗਲਾ ਘੁੱਟਿਆ ਗਿਆ ਸਰੇਆਮ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਵਾਰੀ ਵੀ ਜਿਹੜਾ ਲੋਕ ਸਭਾ ਦੇ ਵਿੱਚ ਬੋਲਣ ਦਾ ਸਮਾਂ ਨਹੀਂ ਦਿੱਤਾ ਗਿਆ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਿਹਾੜ ਜੇਲ੍ਹ 'ਚ ਯੁਆਪਾ ਦੇ ਤਹਿਤ ਰਸ਼ੀਦ, ਜਿਹੜਾ ਕਿ ਬਾਰਾਮੂਲਾ ਤੋਂ ਜਿਹੜਾ ਐਮਪੀ ਆ, ਉਹਨੂੰ ਦੋ ਵਾਰੀ ਬੋਲਣ ਦਾ ਸਮਾਂ ਦਿੱਤਾ ਗਿਆ, ਉਹਨੂੰ ਦੋ ਵਾਰੀ ਪੈਰੋਲ ਦਿੱਤੀ ਗਈ ਆ। ਹਰ ਵਾਰੀ ਜਿਹੜਾ ਉਹ ਸਮਾਂ ਮਿਲਦਾ ਉਹਨੂੰ ਲੋਕ ਸਭਾ ਦੇ ਵਿੱਚ ਬੋਲਣ ਦਾ। ਪਰ ਇੱਥੇ ਕਿਹਾ ਜਾਂਦਾ ਕਿ ਭਾਈ ਅੰਮ੍ਰਿਤਪਾਲ ਲਈ ਖਤਰਾ ਗਾ। ਦੇਖੋ, ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੇ ਵਿੱਚ ਆਉਣਾ ਗਾ, ਉਹ ਤਾਂ ਦਿੱਲੀ ਲੋਕ ਸਭਾ ਦੇ ਵਿੱਚ ਬੋਲਣਾ ਜਾ ਕੇ ਉਹਨੇ, ਤੇ ਪੰਜਾਬ ਦੇ ਲਈ ਖਤਰਾ ਕਾਹਦਾ ਹੈਗਾ? ਅੱਜ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਕਿ ਸਿੱਖ ਨੌਜਵਾਨਾਂ ਨੂੰ, ਕਰੀਬ 40-45 ਨੌਜਵਾਨ ਨੇ ਜਿਨ੍ਹਾਂ ਦੇ ਉੱਪਰ ਐਨਐਸਏ ਲਗਾਏ ਹੋਏ ਆ, ਜਿਨ੍ਹਾਂ ਦੇ ਉੱਪਰ ਹੋਰ ਵੱਖ-ਵੱਖ ਧਾਰਾਵਾਂ ਦੇ ਤਹਿਤ ਕਾਨੂੰਨ ਲਗਾ ਕੇ ਜਿਹੜਾ ਉਹਨਾਂ ਨੂੰ ਬੰਦੀ ਬਣਾਇਆ ਹੋਇਆ ਹੈਗਾ। ਪਰ ਇੱਥੇ ਬੜੀ ਦੁੱਖ ਦੀ ਗੱਲ ਆ ਕਿ ਸਾਡਾ ਕਾਨੂੰਨ ਆ ਤੇ ਕੀ ਕਹਿ ਰਿਹਾ ਕਿ ਇੱਕ ਬੰਦੇ ਦੇ ਉੱਪਰ ਲਗਾਤਾਰ ਐਨਐਸਏ, ਤੀਜੀ ਵਾਰ ਐਨਐਸਏ ਲੱਗਣੀ, ਨਾ ਉਹਨੇ ਕੋਈ ਬੰਦਾ ਮਾਰਿਆ, ਨਾ ਉਹਨੇ ਕੋਈ ਹੋਰ ਕ੍ਰਾਈਮ ਕੀਤਾ, ਸਿਰਫ ਇੱਕ ਅਜਨਾਲਾ ਕਾਂਡ ਬਣਾ ਦਿੱਤਾ। ਤੇ ਇਹ ਜਿਹੜਾ ਸਾਰਾ ਜਿਹੜਾ ਲੁੰਗ ਲਾਣਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀਡੀਓ ਦੇ ਵਿੱਚ, ਇਹ ਸਾਰੀ ਅੱਜ ਤੋਂ ਨਹੀਂ, ਇਹ ਬਾਦਲ ਦੀ ਦੇਣ ਹੁੰਦੀ ਆ। ਬਾਦਲ ਕੇ ਦੀ ਦੇਣ ਹੁੰਦੀ ਆ। 84 ਵੇਲੇ ਵੀ ਇਹਨਾਂ ਨੇ ਲਿਖ ਲਿਖ ਚਿੱਠੀਆਂ ਪਾਈਆਂ ਤਾਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਸੇ ਤਹਿਤ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਖਾਲਸਾ ਵਹੀਰ ਕੱਢੀ, ਉਦੋਂ ਕੋਈ ਖਤਰਾ ਨਹੀਂ ਇਹਨਾਂ ਨੂੰ ਜਾਪਿਆ।
ਜਦੋਂ ਇੱਕ ਆਪਣਾ ਬੰਦਾ ਛੁਡਾਉਣ ਗਿਆ ਅਜਨਾਲਾ ਦੇ ਵਿੱਚ ਆ, ਉਹ ਤੋਂ ਲੈ ਕੇ ਜੋ ਕੁਝ ਉੱਥੇ ਹੋਇਆ ਤੁਹਾਡੇ ਸਾਹਮਣੇ ਆ। ਪਰ ਉੱਥੇ ਹਰਸਿਮਰਤ ਕੌਰ ਉੱਚੀ ਉੱਚੀ ਰੋਈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ ਤੁਸੀਂ ਜੇਲ੍ਹ ਦੇ ਵਿੱਚ ਸਿੱਟਦੇ? ਤੇ ਉੱਥੇ ਬਿਕਰਮ ਸਿੰਘ ਮਜੀਠੀਆ ਉੱਚੀ ਉੱਚੀ ਰੋਇਆ, ਉੱਥੇ ਵਿਰਸਾ ਸਿੰਘ ਵਲਟੋਹਾ ਰੋਇਆ, ਉੱਥੇ ਸੁਖਬੀਰ ਬਾਦਲ ਰੋਇਆ। ਧਾਹਾਂ ਨਿਕਲ ਗਈਆਂ ਇਹਨਾਂ ਦੀਆਂ ਕਿ ਇੱਕ ਨੌਜਵਾਨ, 29 ਸਾਲ ਦਾ ਨੌਜਵਾਨ ਆ ਤੇ ਉਹ ਸਾਡੇ ਤੋਂ ਅੱਗੇ ਲੰਘ ਗਿਆ। ਤੇ ਇੱਕ ਜਿਹੜਾ ਗੈਂਗ ਹੋਰ ਆ, ਤੋਤੀ ਬਦਮਾਸ਼ ਗੈਂਗ ਆ, ਏਜੰਸੀਆਂ ਦੇ ਪਾਲੇ ਹੋਏ ਗੁੰਡੇ ਆ ਜਿਹੜੇ, ਤੇ ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਹਰੀਨੌ ਦਾ ਕਤਲ ਕਰਵਾ ਦਿੱਤਾ, ਉਹਦੇ ਵਿੱਚ ਪਰਚੇ ਵਿੱਚ ਲਪੇਟਿਆ ਜਾਵੇ। ਯਾਨੀ ਕਿ ਜਿਹਨੇ ਆਪ ਏਜੰਸੀਆਂ ਦੇ ਧੱਕੇ ਚੜ੍ਹੇ ਹੋਏ ਆ, ਜਿਹੜੇ ਕਿ ਸਟੇਟ ਦੇ ਹੱਥ ਠੋਕੇ ਬਣੇ ਹੋਏ ਆ, ਅੱਜ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਕਹਿੰਦੇ ਆ ਕਿ ਕਦੋਂ ਇਸ ਦਾ ਫਾਹਾ ਵੱਢ ਦਿੱਤਾ ਜਾਵੇ। ਮਾਫ ਕਰਨਾ ਮੈਨੂੰ, ਇਹ ਗੱਲ ਆ ਮਜਬੂਰੀ ਬਸ ਕਹਿਣੀ ਪੈ ਰਹੀ ਆ। ਇਹ ਉਹਨਾਂ ਲੋਕਾਂ ਦੀ ਬੋਲੀ ਆ, ਮੇਰੀ ਬੋਲੀ ਨਹੀਂ ਇਹ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਐਮਪੀ ਉਹ ਬਣਿਆ, ਸਿੱਖ ਐਮਪੀ ਬਣਿਆ, ਸਿੱਖ ਚਿਹਰਾ ਬਣਿਆ। ਫਿਰ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਜਥੇਬੰਦੀ ਜਿਹੜਾ ਇੱਕ ਪਾਰਟੀ ਬਣਾ ਲਈ। ਪਾਰਟੀ ਤੋਂ ਬਾਅਦ ਜਿਹੜਾ ਅੱਜ ਆਵਾਜ਼ਾਂ ਉੱਠਣ ਲੱਗੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉੱਪਰ ਜਿਹੜੀ ਐਨਐਸਏ ਹਟਾਈ ਜਾਵੇ, ਉਹਨੂੰ ਲੋਕ ਸਭਾ ਦੇ ਵਿੱਚ ਬੋਲਣ ਦਾ ਸਮਾਂ ਦਿੱਤਾ ਜਾਵੇ, ਕਿਉਂਕਿ 4 ਲੱਖ ਲੋਕਾਂ ਨੇ ਵੋਟਾਂ ਪਾਈਆਂ, 20 ਲੱਖ ਲੋਕਾਂ ਦਾ ਨੁਮਾਇੰਦਾ ਖਡੂਰ ਸਾਹਿਬ ਵਾਸੀਆਂ ਦਾ, ਉੱਥੇ ਜਿਹੜੇ ਮੁੱਦੇ ਨੇ ਜਿਉਂ ਦੇ ਤਿਉਂ ਪਏ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਕਾਹਦਾ ਖਤਰਾ? ਕੋਈ ਖਤਰਾ ਨਹੀਂ। ਸਿਰਫ ਇਹ ਲੋਕ ਨੇ ਜਿਹੜੇ ਕੁਝ ਕੁ, ਜਿਹੜੇ ਕਿ ਆਪਾਂ ਕਹਿ ਲਈਏ ਕੁਝ ਡੇਰੇਦਾਰ ਆ, ਕੁਝ ਬਾਦਲ ਕੇ ਆ, ਕੁਝ ਹੋਰ ਆ, ਜਿਹੜਾ ਆ ਦੋ ਚਾਰ ਨੇ ਜਿਹੜੇ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਬਾਰ-ਬਾਰ ਮੈਂ ਉਹਨਾਂ ਦਾ ਨਾਮ ਕੀ ਲਵਾਂ, ਜਿਹੜੇ ਕਿ ਸਰੇਆਮ ਸਟੇਟ ਸਰਕਾਰ ਦੇ, ਸਟੇਟ ਦੇ ਹੱਥ ਠੋਕੇ ਬਣੇ ਹੋਏ ਆ। ਅੱਜ ਉਹ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਵੇਗਾ। ਹੁਣ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਕਿ ਮਾਮਲੇ ਦੇ ਵਿੱਚ ਇਹ ਵੱਡੀ ਅਪਡੇਟ ਇਹ ਹੈ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਲੱਗਦਾ ਕਿ ਜੇਕਰ ਪੰਜਾਬ ਸਰਕਾਰ ਉੱਥੇ ਇਹ ਲਿਖ ਕੇ ਦਿੰਦੀ ਹੈ ਕਿ ਸਾਨੂੰ ਐਨਐਸਏ ਖਤਮ ਹੋਣੀ ਚਾਹੀਦੀ ਆ, ਤਾਂ ਝੱਟ ਖਤਮ ਹੋ ਜਾਵੇਗੀ। ਇਹ ਹੁਣ ਪੰਜਾਬ ਸਰਕਾਰ ਤੇ ਨਿਰਭਰ ਕਰਦਾ ਗਾ, ਪੰਜਾਬ ਸਰਕਾਰ ਉੱਥੇ ਕੀ ਲਿਖ ਕੇ ਦਿੰਦੀ ਹੈ ਹਾਈ ਕੋਰਟ ਦੇ ਵਿੱਚ ਜਵਾਬ। ਕੀ ਆਪਾਂ ਦੇਖਦੇ ਹਾਂ ਕਿ 2 ਫਰਵਰੀ ਨੂੰ ਪਤਾ ਲੱਗ ਜਾਊਗਾ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਾਹਤ ਮਿਲਦੀ ਆ ਜਾਂ ਫਿਰ ਐਨਐਸਏ ਉਸੇ ਤਰ੍ਹਾਂ ਬਰਕਰਾਰ ਰਹਿੰਦੀ ਆ। ਇਹ ਤੇ ਜ਼ਰੂਰ ਆਪਾਂ ਚਾਨਣਾ ਪਾਵਾਂਗੇ। ਪਰ ਵੱਡਾ ਇੱਥੇ ਸਵਾਲ ਇਹ ਆ ਕਿ ਸਿੱਖਾਂ ਦੇ ਲਈ ਹੀ ਇਹ ਕਿਉਂ ਕੀਤਾ ਜਾਂਦਾ? ਹਰ ਵਾਰ ਸਿੱਖਾਂ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਤੇ ਇਸ ਕਰਕੇ ਜਿਹੜਾ ਇਹ ਦੁੱਖ ਦੀ ਗੱਲ ਵੀ ਆ ਕਿ ਜਿਹੜਾ ਬੰਦਾ ਐਮਪੀ ਚੁਣ ਲਿਆ, ਲੋਕਾਂ ਨੇ ਚੁਣਿਆ, ਉਹ ਕੋਈ ਧੱਕੇ ਦੇ ਨਾਲ ਵੋਟਾਂ ਪਾ ਕੇ ਨਹੀਂ ਬਣਿਆ, ਉਹ ਲੋਕਾਂ ਨੇ ਵੋਟਾਂ ਪਾਈਆਂ ਨੇ। ਤੇ ਫਿਰ ਉਹ ਲੋਕਾਂ ਦੇ ਨਾਲ ਵੀ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਸਰਕਾਰ ਵੱਲੋਂ, ਇਹ ਵੀ ਇੱਕ ਸਮਝਣ ਦੀ ਜ਼ਰੂਰਤ ਆ। ਤੇ ਹੁਣ ਵੇਖਦੇ ਆ ਕਿ ਅਗਲੀ ਸੁਣਵਾਈ ਤੱਕ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਇਸ ਵੀਡੀਓ ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਹਟਣੀ ਚਾਹੀਦੀ ਆ, ਕਿ ਸਰਕਾਰ ਨੂੰ ਆਪਣਾ ਰੁੱਖ ਆ ਜਿਹੜਾ ਉਹ ਬਦਲਣਾ ਚਾਹੀਦਾ ਗਾ, ਜਾਂ ਫਿਰ ਸਰਕਾਰ ਆ ਜਿਸ ਤਰ੍ਹਾਂ ਪੰਜਾਬ ਸਰਕਾਰ ਇਹ ਚਾਹੁੰਦੀ ਆ, ਜਾਂ ਉਹਨਾਂ ਲੋਕਾਂ ਦੇ ਹੱਥ ਠੋਕੇ ਬਣ ਜਾਂਦੀ ਆ ਕਿ ਕੁਝ ਕੁ ਲੋਕ ਉਹ ਕਹਿ ਦਿੰਦੇ ਆ ਸਾਨੂੰ ਖਤਰਾ ਜੀ, ਸਾਨੂੰ ਫਲਾਨਾ ਖਤਰਾ, ਸਾਨੂੰ ਧਮਕੀਆਂ, ਆਪ ਹੀ ਸ਼ਿਵ ਸੈਨਾ ਵਾਲਿਆਂ ਵਾਂਗੂ ਆਪ ਹੀ ਧਮਕੀਆਂ ਦਵਾਈ ਜਾਂਦੇ ਆ, ਆਪ ਦੇ ਬੰਦੇ ਉਹਨਾਂ ਨੂੰ ਧਮਕੀਆਂ ਦਵਾ ਦਿੰਦੇ ਆ, ਆਪ ਹੀ ਉਹਨਾਂ ਦਾ ਖਤਰਾ ਹੈਗਾ। ਤੇ ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਟਾਰਗੇਟ ਕੀਤਾ ਜਾ ਰਿਹਾ।